ਯੁੱਧ ਨਸ਼ਿਆਂ ਵਿਰੁੱਧ ਤਹਿਤ ਐਕਸਾਈਜ਼ ਵਿਭਾਗ ਅਤੇ ਥਾਣਾ ਭਿੰਡੀ ਸੈਦਾ ਵੱਲੋਂ ਪਿੰਡ ਭਿੰਡੀ ਸੈਦਾ ਵਿਖੇ ਛਾਪੇਮਾਰੀ ਦੌਰਾਨ ਪੰਜਾਹ ਹਜ਼ਾਰ ਲੀਟਰ ਲਵਾਰਿਸ ਲਾਹਨ ਪਿੰਡ ਦੀਆਂ ਵੱਖ-ਵੱਖ ਜਗ੍ਹਾ ਤੋਂ ਬਰਾਮਦ ਕੀਤੀ ਗਈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਮੈਡਮ ਜਗਦੀਪ ਕੌਰ ਅਤੇ ਸਬ ਇੰਸਪੈਕਟਰ ਲਖਵਿੰਦਰ ਸਿੰਘ ਭਿੰਡੀ ਸੈਦਾ ਨੇ ਦੱਸਿਆ ਕਿ ਬਰਾਮਦ ਕੀਤੀ ਲਾਹਨ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਜਿਹੜੇ ਸਾਡੇ ਹਾਇਰ ਅਥਾਰਟੀਜ਼ ਹੈ, ਉਹਨਾਂ ਦੇ ਕਰ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਥੇ ਭਿੰਡੀਆਂ ਸੈਦਾਂ ਵਿਖੇ ਰੇਡ ਕੀਤਾ ਗਿਆ। ਬਾਹਰ ਵੈਸੇ ਲਵਾਰਸ ਹੈ ਛੱਪੜ ਹੈ ਇੱਥੇ, ਜਿੱਥੋਂ ਤਕਰੀਬਨ ਪੰਜਾਹ ਹਜ਼ਾਰ ਲੀਟਰ ਦੇ ਕਰੀਬ ਲਾਹਣ ਫੜੀ ਗਈ ਹੈ ਤੇ ਬਹੁਤ ਗੰਦੀ ਜਗ੍ਹਾ ਜਿੱਥੋਂ ਇਹ ਲਾਹਣ ਚੁੱਕੀ ਗਈ ਹੈ। ਤੇ ਇਹ ਜਿਹੜੀ ਲਾਹਣ ਹੈ ਬਹੁਤ ਜ਼ਿਆਦਾ ਗੰਦੀ ਹੈ, ਕਿਉਂਕਿ ਇਹ ਲੋਕ ਵੀ ਇਸੇ ਨਾਲ ਹੀ ਮਰਦੇ ਆ। ਗੰਦੀ ਜਗ੍ਹਾ ਤੋਂ ਉਹੀ ਪਾਣੀ ਪਾ ਕੇ ਇਹਨੂੰ ਤਿਆਰ ਕਰਦੇ ਹੈਗੇ ਲਾਹਣ ਨੂੰ। ਅਪੀਲ ਲੋਕਾਂ ਨੂੰ ਕਰਨੀ ਚਾਹੁੰਦੇ ਹਾਂ ਕਿ ਇਹ ਜਿਹੜੀ ਗੰਦੀ ਸ਼ਰਾਬ ਆ ਬਹੁਤ ਆ ਬਹੁਤ ਜ਼ਿਆਦਾ ਖਰਾਬ ਆ। ਕਿਉਂ ਲੋਕ ਇਹ ਪੀ ਪੀ ਕੇ ਆਪਣੇ ਲੀਵਰ ਖਰਾਬ ਕਰ ਰਹੇ ਹੈਗੇ ਨੇ। ਔਰ ਦੂਸਰੀ ਗੱਲ ਹੈ ਕਿ ਇਹਦੇ ਨਾਲ ਮੌਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ ਨੇ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜੀ ਲਾਹਣ ਹੈ ਗੰਦੇ ਥਾਵਾਂ ਤੋਂ ਕੱਢੀ ਜਾ ਰਹੀ ਆ, ਗੰਦਾ ਪਾਣੀ ਪਾ ਕੇ ਹੀ ਕੱਢੀ ਜਾਂਦੀ ਹੈ ਲਾਹਣ ਇਹ। ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹ ਨਾ ਕਰੋ।
ਅੱਜ ਅਸੀਂ ਐਕਸਾਈਜ਼ ਦੇ ਨਾਲ ਜਾ ਕੇ ਤੇ ਰੇਡ ਕੀਤਾ, ਘਰੋਂ ਘਰ ਕੀਤਾ, ਲਾਗੇ ਬੰਨੇ ਵੀ ਵੱਖ ਵੱਖ ਪੈਲੀਆਂ 'ਚ, ਤੇ ਵੀਹ ਤਰਪਾਲਾਂ ਮਿਲੀਆਂ, ਲਾਹਣ ਮਿਲੀ ਹਜ਼ਾਰ ਦੇ ਹਿਸਾਬ ਨਾਲ। ਤੇ ਜਿਹਦੀ ਵੀ ਅ, ਜਿਹਦੀ ਤਸਦੀਕ ਕਰਾਂਗੇ, ਜਿਹਦੀ ਵੀ ਲਾਹਣ ਆਈ, ਉਹਦੀ ਕਾਰਵਾਈ ਕੀਤੀ ਜਾਊਗੀ।